ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਸਪਰੇਅ, ਮੰਨ ਲਓ ਕਣਕ ਦੀ ਫਸਲ ਦੇ ਉੱਪਰ ਉਸ ਆਖਰੀ ਸਪਰੇਅ ਬਾਰੇ ਕਿ ਜਿਹਦੇ ਨਾਲ ਆਪਣਾ ਝਾੜ ਟੌਪ ਦਾ ਆ ਸਕੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀਆਂ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਆਪਣੀ ਕਣਕ ਦੀ ਫਸਲ ਜਿਹੜੀ ਅਗੇਤੀ ਪਛੇਤੀ ਜੋ ਵੀ ਕਣਕਾਂ ਬਿਜਾਈ ਕੀਤੀਆਂ ਸੀ, ਲਗਭਗ ਸਾਰੀਆਂ ਨਿਸਾਰਾ ਲੈ ਚੁੱਕੀਆਂ ਨੇ। ਕੁਝ ਕੁ ਕਣਕਾਂ ਹਜੇ ਬੂਰ ਵਾਲੀ ਸਟੇਜ ਤੇ ਚੱਲ ਰਹੀਆਂ ਨੇ, ਬੂਰ ਪੈ ਰਿਹਾ, ਤੇ ਕੁਝ ਦੇ ਵਿੱਚ ਦਾਣਾ ਬਣਨਾ ਸਟਾਰਟ ਹੋ ਚੁੱਕਿਆ। ਜਿਹੜੀਆਂ ਜ਼ਿਆਦਾ ਅਗੇਤੀਆਂ ਵੈਰਾਈਟੀਆਂ ਸੀ ਉਹਨਾਂ ਦੇ ਵਿੱਚ ਦਾਣਾ ਬਣਨਾ ਸਟਾਰਟ ਹੋ ਚੁੱਕਿਆ। ਤਾਂ ਹੁਣ ਕਣਕ ਦੀ ਫਸਲ ਦੇ ਉੱਪਰ ਇੰਨੀਆਂ ਜ਼ਿਆਦਾ ਸਪਰੇਆਂ ਆਪਾਂ ਜ਼ਿਮੀਂਦਾਰ ਕਰਨ ਲੱਗ ਗਏ ਕਿ ਝੋਨੇ ਨਾਲੋਂ ਵੀ ਟੱਪ ਚੁੱਕਿਆ। ਝੋਨੇ ਦਾ ਤਾਂ ਹੁਣ ਆਪਾਂ ਸਿੱਧਾ ਸਿੰਪਲ ਫੰਡਾ ਕਰ ਰੱਖਿਆ ਕਿ ਤਿੰਨ ਸਪਰੇਆਂ ਨਾਲ ਝੋਨਾ ਪਕਾ ਲੈਂਦੇ ਹਾਂ। ਇੱਕ ਤਾਂ ਜਦੋਂ ਝੋਨਾ ਮੰਨ ਲਓ ਵੀ ਫੁਟਾਰ ਵਾਲੀ ਸਟੇਜ ਖਤਮ ਹੁੰਦੀ, ਪਚਵੰਜਾ ਪੰਜਾਹ ਪਚਵੰਜਾ ਦਿਨਾਂ ਤੇ ਸਪਰੇਅ ਹੋ ਜਾਂਦੀ ਹੈ, ਦੂਜੀ ਨਿਸਾਰੇ ਤੋਂ ਪਹਿਲਾਂ ਤੇ ਤੀਜੀ ਨਿਸਾਰੇ ਤੋਂ ਬਾਅਦ। ਪਰ ਹੁਣ ਆਪਾਂ ਕਿਸਾਨ ਵੀਰ ਦਿਨੋਂ ਦਿਨ ਜਿਵੇਂ ਤਰੱਕੀ ਕਰ ਰਹੇ ਨੇ, ਉਸ ਹਿਸਾਬ ਨਾਲ ਕਣਕ ਦੀ ਫਸਲ ਦੇ ਉੱਪਰ ਵੀ ਬਹੁਤ ਜ਼ਿਆਦਾ ਖਰਚਾ ਕਰਨਾ ਸਟਾਰਟ ਕਰਤਾ। ਕਿਉਂਕਿ ਜਿਵੇਂ ਆਪਾਂ ਨੂੰ ਪਤਾ, ਜਿਵੇਂ ਹੀ ਕਣਕ ਬਿਜਾਈ ਹੋ ਗਈ ਤਾਂ ਪਹਿਲੇ ਪਾਣੀ ਤੋਂ ਪਹਿਲਾਂ ਨਦੀਨ ਨਾਸ਼ਕ ਹੁੰਦੀਆਂ ਨੇ, ਕੋਈ ਗੁੱਲੀ ਡੰਡੇ ਲਈ ਕਰਦਾ, ਕੋਈ ਟੂ ਫੋਰ ਡੀ ਲਈ। ਫਿਰ ਪਾਣੀ ਲਾਉਣ ਤੋਂ ਬਾਅਦ ਕੋਈ ਮੈਗਨੀਜ਼ ਜ਼ਿੰਕ ਯੂਰੀਆ ਵਾਲੀਆਂ ਕਰਦਾ ਦੋ ਸਪਰੇਆਂ, ਤੇ ਤਿੰਨ ਤਾਂ ਇਹ ਹੋ ਗਈਆਂ। ਉਸ ਤੋਂ ਬਾਅਦ ਜਿਵੇਂ ਹੀ ਕਣਕ ਦੇ ਵਿੱਚ ਯੂਰੀਆ ਕੰਪਲੀਟ ਹੁੰਦੀ ਹੈ ਤਾਂ ਕੋਈ ਜ਼ਿਮੀਂਦਾਰ ਨੂੰ ਕਹਿ ਦਿੰਦੇ ਕੋਈ fungicide ਕਰ ਲਓ ਜਾਂ ਤੇਰਾਂ ਜ਼ੀਰੋ ਪੰਤਾਲੀ ਵਰਗੀਆਂ ਸਪਰੇਆਂ ਕਰਦੇ ਆ, ਯਾਨੀ ਕਿ ਸੱਤ ਅੱਠ ਸਪਰੇਆਂ ਆਪਾਂ ਕਣਕ ਦੇ ਉੱਪਰ ਕਰ ਦਿੰਦੇ ਆ। ਤੇ ਮੇਨ ਜ਼ਿਆਦਾ ਜ਼ਿਮੀਂਦਾਰਾਂ ਦਾ ਫੋਕਸ ਜਿਹੜੇ ਤੇਰਾਂ ਜ਼ੀਰੋ ਪੰਤਾਲੀ ਜਾਂ ਕੋਈ ਤੱਤਾਂ ਵਾਲੀ ਸਪਰੇਅ ਤੋਂ ਹਟ ਕੇ ਮੇਨ ਕਣਕ ਦੇ ਵਿੱਚ ਆਪਾਂ ਕੋਈ ਜਾਂ ਤਾਂ fungicide ਵਰਤਦਾ ਜਾਂ ਕੋਈ ਤੇਲੇ ਲਈ ਸਪਰੇਅ ਕਰਦਾ ਤੇ ਜਾਂ ਫਿਰ ਕੋਈ ਆਪਣਾ ਐਨ ਪੀ ਕੇ ਵਰਤਦਾ ਵੀ ਤੱਤਾਂ ਵਾਲੀਆਂ ਸਪਰੇਆਂ। ਤਾਂ ਕਿਸਾਨ ਵੀਰੋ, ਇਸ ਚੀਜ਼ ਨਾਲ ਕੀ ਹੈ, ਆਪਣਾ ਦਿਨ ਬਰ ਦਿਨ ਖਰਚਾ ਵੱਧ ਰਿਹਾ, ਕਿਉਂਕਿ ਕੋਈ ਵੀ ਕੰਪਨੀ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਸਪਰੇਆਂ ਮੰਨ ਲਓ ਵੀ ਡੇਲੀ ਸੌ ਪਲੱਸ ਦੋ ਸੌ ਪਲੱਸ ਹੋ ਰਹੀਆਂ ਨੇ, ਜਿਹਦੇ ਨਾਲ ਕਿ ਆਪਾਂ ਨੂੰ ਬੇਲੋੜ ਤੋਂ ਆਪਾਂ ਖਰਚਾ ਕਰ ਰਹੇ ਹਾਂ ਉਹ ਚੀਜ਼ ਦਾ, ਕਿਉਂਕਿ ਫੰਗਸ ਖੇਤ ਦੇ ਵਿੱਚ ਆਈ ਨਹੀਂ। ਪਰ ਮੇਰੇ ਕੁਝ ਕੁ ਕਿਸਾਨ ਵੀਰ ਇਹ ਜਿਹੇ ਜਿਨ੍ਹਾਂ ਨੇ ਦੋ ਦੋ fungicide ਖੇਤ ਦੇ ਵਿੱਚ ਕਰਤੇ ਇਸ ਤੋਂ ਪਹਿਲਾਂ, ਫੰਗਸ ਦਾ ਨਾ ਮਾਤਰ ਵੀ ਅਟੈਕ ਨਹੀਂ ਹੈਗਾ। ਹਾਂ, ਕਿਤੇ ਨਾ ਕਿਤੇ ਅਠਾਈ ਇਕਵੰਜਾ ਤੇ ਅੱਠ ਸੌ ਛੱਬੀ ਦੇ ਵਿੱਚ ਜ਼ਰੂਰ ਅਟੈਕ ਵੇਖਣ ਨੂੰ ਆਇਆ, ਉਹ ਆਪਣੇ ਏਰੀਏ ਦੇ ਵਿੱਚ ਨਹੀਂ ਆਇਆ, ਕੁਝ ਉਹ ਹੋਰ ਜਗ੍ਹਾ 'ਤੇ ਜ਼ਰੂਰ ਆਇਆ। ਪੀਲੀ ਕੁੰਗੀ ਵਾਲਾ ਜੋ ਵੀ ਯੈਲੋ ਰਸਟ ਦੀ ਪ੍ਰੋਬਲਮ ਹੈ, ਉਹ ਚੀਜ਼ ਆਈ ਹੈ। ਹਾਂ, ਤੇ ਆਪਣੇ ਜਿੱਥੇ ਵੀ ਮੌਸਮ ਦੇ ਵਿੱਚ ਜ਼ਿਆਦਾ ਠੰਡ ਵਧੀ, ਉਹਦੇ ਕਰਕੇ ਜ਼ਰੂਰ ਛਿੱਟਿਆਂ ਦੇ ਵਿੱਚ ਕੋਈ ਗੜਬੜ ਹੋਈ ਹੈ ਤੇ ਪਰ ਹੋਰ ਕੋਈ ਬਹੁਤਾ ਅਟੈਕ ਫੰਗਸ ਤੌਰ 'ਤੇ ਨਹੀਂ ਆਇਆ। ਤਾਂ ਇਸ ਕਰਕੇ ਜਿਹੜਾ ਤੁਸੀਂ ਮੰਨ ਲਓ fungicide ਦਾ ਖਰਚ ਕੀਤਾ, ਫਾਲਤੂ ਖਰਚਾ ਜਾਊਗਾ ਉਹ, ਉਹਦੇ ਨਾਲ ਝਾੜ 'ਤੇ ਕੋਈ ਡਿਪੈਂਡ ਨਹੀਂ ਹੈਗਾ, ਕਿਉਂਕਿ ਝਾੜ ਮੌਸਮ 'ਤੇ ਆ। ਕਿਸੇ ਵੀ ਫਸਲ ਨੂੰ ਮੌਸਮ ਨੇ ਹੀ ਸਹੀ ਕਰਨਾ। ਜਿਵੇਂ ਆਪਾਂ ਤੇ ਮੌਸਮ ਆਪਣੇ ਹੱਥ 'ਚ ਹੈ ਨਹੀਂ, ਕਿਸੇ ਸਪਰੇਅ ਨੇ ਨਹੀਂ ਕੰਟਰੋਲ ਕਰਨਾ ਮੌਸਮ, ਕੁਛ ਨਹੀਂ ਕਰਨਾ। ਜਿਵੇਂ ਹੀ ਆਪਾਂ ਅਗੇਤੀ ਬਿਜਾਈ ਸ਼ੁਰੂ ਕੀਤੀ ਸੀ ਕਣਕ ਦੀ, ਉਵੇਂ ਹੀ ਆਪਾਂ ਨੂੰ ਪਤਾ ਕਿ ਉੱਚ ਤਾਪਮਾਨ ਰਿਹਾ, ਜਿਹਦੇ ਕਰਕੇ ਕਣਕਾਂ ਨੇ ਫੁਟਾਰ ਘੱਟ ਕੀਤੀ ਤੇ ਕਣਕਾਂ ਡੰਡੀ ਚੜ੍ਹ ਗਈਆਂ। ਤਾਂ ਉਸ ਤੋਂ ਬਾਅਦ ਜਿਵੇਂ ਹੀ ਅੱਗੇ ਕਣਕ ਨੇ ਗੋਭ ਭਰਨਾ ਸਟਾਰਟ ਕੀਤੀ ਤੇ ਠੰਡ ਬਹੁਤ ਜ਼ਿਆਦਾ ਪੈ ਗਈ। ਤਾਂ ਠੰਡ ਜ਼ਿਆਦਾ ਪੈਣ ਕਰਕੇ ਜਿਹੜੀਆਂ ਕਣਕਾਂ ਅਗੇਤਾ ਨਿਸਾਰਾ ਕੀਤਾ ਸੀ, ਡੰਡੀਆਂ ਚੜ੍ਹੀਆਂ ਸੀ, ਉਹਨਾਂ ਦੇ ਵਿੱਚ ਕੋਹਰੇ ਦਾ ਅਟੈਕ ਹੋ ਗਿਆ। ਕਿਤੇ ਛਿੱਟੇ ਫੁੱਲਵੇਂ ਜਿਹੇ ਨਿਕਲੇ, ਕਿਤੇ ਖਾਲੀ ਰਹਿ ਗਏ, ਤੇ ਸਭ ਮੰਨ ਲਓ ਵੀ ਮੌਸਮੀ ਚੱਕਰ ਹੈ। ਤਾਂ ਹੁਣ ਜਿਵੇਂ ਹੀ ਬਾਅਦ ਦੇ ਵਿੱਚ ਕਣਕ ਅੱਗੇ ਨਿਸਾਰੇ ਵੱਲ ਵਧੀ ਤਾਂ ਕੁਝ ਥਾਵਾਂ 'ਤੇ ਤਾਂ ਗੜੇ ਪੈ ਕੇ ਰੱਬ ਦੀ ਕਰੋਪੀ ਨਾਲ ਸਾਰਾ ਕੁਝ ਖਤਮ ਹੋ ਗਿਆ ਤੇ ਕੁਝ ਕੁ ਏਰੀਆ ਬਚ ਗਿਆ। ਤਾਂ ਹੁਣ ਇੱਥੇ ਜ਼ਿਮੀਂਦਾਰਾਂ ਨੂੰ ਡਰਾਇਆ ਜਾ ਰਿਹਾ ਕਿ ਬਈ ਕਣਕ ਦੇ ਵਿੱਚ ਗੜੇ ਪਏ ਆ, ਜਿਹੜੇ ਦਾਣੇ ਬਚੇ ਇਹਨਾਂ ਨੂੰ ਮੋਟੇ ਕਰ ਲਓ ਜਾਂ ਚਮਕੀਲੇ ਕਰ ਲਓ, ਇਹਦੇ ਲਈ ਇਹ ਕਰ ਲਓ, ਵੋ ਕਰ ਲਓ। ਤਾਂ ਮੈਂ ਮੇਨ ਗੱਲ ਤੁਹਾਨੂੰ ਇੱਕ ਕਹਿ ਦਈਏ ਵੀ ਕੋਈ ਵੀ ਸਪਰੇਅ ਹੁਣ ਤੁਹਾਨੂੰ ਕਰਨ 'ਚ ਕੋਈ ਫਾਇਦਾ ਨਹੀਂ। ਕੀ ਵੱਧ ਤੋਂ ਵੱਧ ਕੀ ਕਰੂਗਾ ਜ਼ਿਮੀਂਦਾਰ? ਤੇਲੇ ਲਈ ਅਕਟਾਰਾ ਕਰੂਗਾ ਤੇ ਜਾਂ ਜਿਹੜਾ ਟਿਲਟ fungicide ਆਉਂਦਾ ਲਾਸਟ ਦੇ ਵਿੱਚ, ਇਹੀ ਲਾਸਟ ਹਥਿਆਰ ਹੈ ਜ਼ਿਮੀਂਦਾਰਾਂ ਦਾ। ਤੇ ਇਸ ਚੀਜ਼ ਨੇ ਕੋਈ ਤੁਹਾਡਾ ਝਾੜ ਤੈਅ ਨਹੀਂ ਕਰਨਾ, ਕਿਉਂਕਿ ਝੰਡੇ ਪੱਤੇ ਦੇ ਵਿੱਚ ਜਿਹੜੀ ਖੁਰਾਕ ਸਟੋਰ ਹੋਈ ਸੀ ਉਹ ਸਾਰੀ ਖੁਰਾਕ ਦਾਣਿਆਂ ਦੇ ਵਿੱਚ ਆ ਚੁੱਕੀ ਹੈ। ਤੇ ਹੁਣ ਝੰਡੇ ਪੱਤੇ ਨੂੰ ਆਪਣਾ ਹਰਾ ਭਰਾ ਰੱਖਣ ਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ, ਕਿਉਂਕਿ ਝੰਡੇ ਪੱਤੇ ਨੇ ਹੁਣ ਜਿਹੜੀ ਖੁਰਾਕ ਸਟੋਰ ਕੀਤੀ ਸੀ ਉਹ ਦਾਣਿਆਂ 'ਚ ਸਟੋਰ ਹੋਣ ਜਾ ਰਹੀ ਹੈ ਤੇ ਹੁਣ ਮੰਨ ਲਓ ਇਹਦੇ ਉੱਪਰ ਕੋਈ ਵੀ ਅਟੈਕ ਨਹੀਂ ਆਉਂਦਾ। ਤੇ ਕਿਉਂਕਿ ਆਪਾਂ ਨੂੰ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਹੁਣ ਇਹਨੇ ਕਣਕ ਦੀ ਫਸਲ ਨੇ ਡੈੱਡ ਹੋ ਕੇ ਪੱਕਾਂ ਵਾਲ ਜਿੱਧਰ ਮੰਨ ਲਓ ਪਕਾ ਵੱਲ ਜਾਣਾ, ਪੱਕ ਕੇ ਤਿਆਰ ਹੋਣੀ ਹੈ। ਤਾਂ ਪਰ ਫੇਰ ਵੀ ਜ਼ਿਮੀਂਦਾਰ ਮੈਂ ਵੇਖਣ ਦੇ ਵਿੱਚ ਆਇਆ ਕਿ ਕੋਈ ਤੇਰਾਂ ਜ਼ੀਰੋ ਪੰਤਾਲੀ ਕਰ ਰਿਹਾ ਹੈ, ਕੋਈ ਜ਼ੀਰੋ ਬਵੰਜਾ ਚੌਂਤੀ ਕਰ ਰਿਹਾ ਹੈ, ਕੋਈ ਮੰਨ ਲਓ ਤੇਲੇ ਵਾਲੀ ਸਪਰੇਅ ਕਰ ਰਿਹਾ ਹੈ ਤੇ ਕੋਈ fungicide ਕਰ ਰਿਹਾ। ਤਾਂ ਇਹ ਸਾਰੇ ਫਾਲਤੂ ਖਰਚ ਕਰ ਰਹੇ ਹਾਂ ਆਪਾਂ।
ਤਾਂ ਇਸ ਕਰਕੇ ਤੁਹਾਡਾ ਉਹਨਾਂ ਪੰਜ ਛੇ ਸੌ ਦਾ ਤੁਸੀਂ ਨੁਕਸਾਨ ਸਪਰੇਅ ਦਾ ਕਰ ਰਹੇ ਹੋ, ਦੋ ਢਾਈ ਸੌ ਰੁਪਇਆ ਲੇਬਰ ਦਾ, ਅਤੇ ਨਾਲ ਹੀ ਜਿਹੜਾ ਤੁਸੀਂ ਵਿੱਚ ਦੀ ਖੇਤ ਦੇ ਲੰਘਣਾ, ਤਾਂ ਉਸ ਨਾਲ ਤੁਹਾਡੇ ਜਿਹੜੀ ਕਣਕ ਹੁਣ ਟੁੱਟ ਗਈ ਤਾਂ ਉਹਦੇ ਵਿੱਚ ਪ੍ਰੋਪਰ ਦਾਣਾ ਨਹੀਂ ਬਣਨਾ ਅਤੇ ਦਾਣੇ ਦਾ ਸਾਈਜ਼ ਛੋਟਾ ਰਹਿਣਾ, ਸਾਰੇ ਕੰਮ ਹੋ ਜਾਣੇ ਆ। ਪਰ ਜਿੱਥੇ ਰੱਬ ਦੀ ਕਰੋਪੀ ਵੇਖਣ ਨੂੰ ਮਿਲੀ ਕਿ ਗੜੇ ਪਏ, ਪਰ ਜਿਹੜਾ ਏਰੀਆ ਬਚਿਆ ਉਸ ਲਈ ਇਹ ਠੰਡ ਕਿਤੇ ਨਾ ਕਿਤੇ ਲਾਹੇਵੰਦ ਹੋਣ ਜਾ ਰਹੀ ਹੈ, ਕਿਉਂਕਿ ਜਿਹੜੀ ਉਹਨਾਂ ਦੀ ਕਣਕ ਦੇ ਵਿੱਚ ਦਾਣਾ ਬਣਨਾ ਸੀ ਉਹ ਠੰਡ ਪੈਣ ਦੇ ਕਾਰਨ ਆਪਾਂ ਵੇਖਣ ਦੇ ਵਿੱਚ ਆਇਆ ਕਿ ਡੇਲੀ ਠੰਡ ਪੈਂਦੀ ਹੁਣ, ਅਤੇ ਠੰਡ ਪੈਣ ਦੇ ਕਾਰਨ ਜੇ ਕਿ ਜੋ ਦਾਣੇ ਨੇ ਉਹ ਉਹਨਾਂ ਦਾ ਸਾਈਜ਼ ਪ੍ਰੋਪਰ ਬਣੂਗਾ ਅਤੇ ਵਜਨ ਸਹੀ ਰਹੂਗਾ, ਚਮਕ ਸਹੀ ਰਹੂਗੀ। ਤਾਂ ਇਹ ਚੀਜ਼ਾਂ ਜੋ ਵੀ ਚਮਕ, ਵਜਨ ਅਤੇ ਦਾਣੇ ਦਾ ਸਾਈਜ਼, ਇਹ ਚੀਜ਼ ਆਪਣੇ ਹੱਥ 'ਚ ਨਹੀਂ ਹੈਗੀ, ਇਹ ਸਾਰੀ ਮੌਸਮ 'ਤੇ ਡਿਪੈਂਡ ਹੈ। ਅਤੇ ਬਾਕੀ ਜੇ ਆਪਾਂ ਸਮੇਂ ਸਿਰ ਕੋਈ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ ਨੇ ਅਤੇ ਉਸ ਚੀਜ਼ ਨਾਲ ਕਿ ਝੰਡੇ ਪੱਤੇ ਦੇ ਵਿੱਚ ਕਲੋਰੋਫਿਲ ਕਿੰਨਾ ਕੁ ਹੈ ਅਤੇ ਕਿੰਨਾ ਚੌੜਾਈ ਹੈ ਉਹਦੀ, ਉਹ ਚੀਜ਼ ਮੈਟਰ ਕਰਦੀ ਹੈ। ਅਤੇ ਨਾ ਹੀ ਕੋਈ fungicide ਅਤੇ ਨਾ ਹੀ ਕੋਈ ਤੇਲੇ ਵਾਲੀਆਂ ਸਪਰੇਆਂ ਇਹ ਚੀਜ਼ 'ਚ ਮੈਟਰ ਕਰਦੀਆਂ ਨੇ ਵੀ ਆਪਣਾ ਝਾੜ ਵੱਧ ਸਕਦਾ। ਤਾਂ ਇਸ ਕਰਕੇ ਫਾਲਤੂ ਖਰਚਿਆਂ ਤੋਂ ਬਚੋ। ਤਾਂ ਇਹ ਵੈਰਾਈਟੀ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀ ਤਿੰਨ ਸੌ ਸਤਾਈ ਵੈਰਾਈਟੀ ਆ। ਅਤੇ ਇਹਦੇ ਵਿੱਚ ਮੰਨ ਲਓ ਵੀ ਬੂਰ ਵਾਲੀ ਸਟੇਜ ਖਤਮ ਹੋ ਕੇ ਮਿਲਕ ਵਾਲੀ ਸਟੇਜ ਚੱਲ ਚੁੱਕੀ ਆ, ਦਾਣਾ ਬਣਨਾ ਸਟਾਰਟ ਹੋ ਚੁੱਕਿਆ ਇਹਦੇ ਵਿੱਚ। ਇਹਦੇ ਸਾਈਜ਼ ਦੀ ਗੱਲ ਕਰੀਏ ਛਿੱਟੇ ਦੀ, ਕਿਤੇ ਨਾ ਕਿਤੇ ਵੇਖਣ ਦੇ ਵਿੱਚ ਬਹੁਤ ਸੋਹਣਾ ਛਿੱਟਾ, ਪਰ ਕੁਝ ਕੁ ਜਗ੍ਹਾ 'ਤੇ ਜਾਂ ਤਾਂ ਉਹ ਲੇਟ ਬਾਹਰ ਨਿਕਲਿਆ ਛਿੱਟਾ, ਕੁਝ ਕੁ ਛੋਟਾ ਵੀ ਹੈ, ਵੱਡਾ ਵੀ ਹੈ, ਵੀ ਨਾ ਹੀ ਤਾਂ ਸਾਈਜ਼ ਛੋਟਾ ਇਹਦੇ ਛਿੱਟੇ ਦਾ, ਨਾ ਹੀ ਵੱਡਾ। ਚਾਲੀ ਤੋਂ ਪੰਤਾਲੀ ਕਿੱਲੋ ਬੀਜ ਪਾਇਆ ਸੀ ਅਤੇ ਵੈਰਾਈਟੀ 'ਤੇ ਹੁਣ ਤੱਕ ਆਪਾਂ ਖਰਚੇ ਦੀ ਗੱਲ ਅੱਗੇ ਲਾਸਟ ਵੀਡੀਓ ਦੇ ਵਿੱਚ ਸਾਰੇ ਖਰਚੇ ਦੀ ਕਰਾਂਗੇ, ਜਿੰਨੀ ਵੀ ਆਪਣੇ ਕੋਲੇ ਵੈਰਾਈਟੀਆਂ ਲਾਈਆਂ ਗਈਆਂ। ਤਾਂ ਹੁਣ ਤੇਲੇ ਦੀ ਗੱਲ ਕਰੀਏ, ਦੇਖੋ ਕੋਈ ਕੋਈ ਦਾਣਾ ਬਾਹਰਲੇ ਪਾਸੇ ਦਿਖ ਰਿਹਾ, ਪਰ ਇਹ ਕੋਈ ਐਡਾ ਨੁਕਸਾਨਦਾਇਕ ਨਹੀਂ ਹੈਗਾ। ਤਾਂ ਇਸ ਕਰਕੇ ਮੈਂ ਫੇਰ ਕਹਿਣਾ ਚਾਹੁੰਦਾ ਇੱਕ ਵਾਰ ਤੁਹਾਨੂੰ ਕਿ ਖਰਚੇ ਤੋਂ ਜਿੰਨਾ ਖਰਚਾ ਘਟਾ ਲਓਗੇ ਉਨਾ ਤੁਹਾਡਾ ਝਾੜ ਵੱਧ ਜੂ ਆਪਣੇ ਆਪ। ਹੁਣ ਜੇ ਆਪਾਂ ਫੁੱਲ ਖਰਚਾ ਕਰਿਆ, ਉੱਪਰੋਂ ਆਪਣਾ ਝਾੜ ਵੱਧ ਵੀ ਗਿਆ, ਤਾਂ ਉਹ ਜੇ ਆਪਾਂ ਖਰਚੇ ਦੇ ਹਿਸਾਬ ਨਾਲ ਉਹ ਕਰਾਂਗੇ ਤਾਂ ਉਸ ਵਧੇ ਦਾ ਕੋਈ ਫਾਇਦਾ ਨਹੀਂ। ਤਾਂ ਬਾਕੀ ਜ਼ਿਮੀਂਦਾਰ ਬਹੁਤ ਐਵੇਂ ਦੇ ਵੀ ਆ ਜੋ ਖਰਚਾ ਨਹੀਂ ਕਰਦੇ, ਉਹ ਫਿਰ ਵੀ ਇੱਕ ਸੋਹਣਾ ਝਾੜ ਆ ਜਾਂਦਾ ਉਹਨਾਂ ਦਾ, ਅਤੇ ਕਾਰਨ ਕੀ ਹੁੰਦਾ, ਉਹਨਾਂ ਦਾ ਖਰਚਾ ਘੱਟ ਹੁੰਦਾ। ਤਾਂ ਇਸ ਕਰਕੇ ਮੈਂ ਹਰ ਵਾਰ ਵੀਡੀਓ ਦੇ ਵਿੱਚ ਇੱਕੋ ਹੀ ਗੱਲ ਕਹਿਣਾ ਕਿ ਫਸਲ ਦੇ ਉੱਪਰ ਜ਼ਿਆਦਾ ਖਰਚ ਕਰਨ ਦੀ ਜ਼ਰੂਰਤ ਨਹੀਂ। ਹਾਂ, ਸਮੇਂ ਸਿਰ ਜੇ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਉਹਨੂੰ ਜ਼ਰੂਰ ਹੱਲ ਕਰੋ, ਪਰ ਐਡਵਾਂਸ ਦੇ ਵਿੱਚ ਕੋਈ ਵੀ ਸਪਰੇਅ ਨਾ ਕਰੋ, ਕਿਉਂਕਿ ਕਈ ਜ਼ਿਮੀਂਦਾਰਾਂ ਨੇ ਐਡਵਾਂਸ ਦੇ ਵਿੱਚ ਹੀ, ਕਈ ਜ਼ਿਮੀਂਦਾਰ ਇਹ ਜਿਹੇ ਜਿਨ੍ਹਾਂ ਨੇ ਸੱਠ ਸੱਤਰ ਦਿਨਾਂ ਦੀ ਕਣਕ ਦੇ ਉੱਪਰ ਵੀ fungicide ਕੀਤੇ ਆ। ਅਤੇ ਇਹ ਚੀਜ਼ ਮੈਂ ਕਰਕੇ ਵੇਖ ਸਕ ਚੁੱਕਿਆ, ਜਿਹੜਾ ਓਪੇਰਾ fungicide ਆਉਂਦਾ ਬਾਸਪ ਕੰਪਨੀ ਦਾ, ਉਹਨੇ ਮੇਰੇ ਖੇਤ ਦੇ ਵਿੱਚ ਇੱਕ ਕਿੱਲੋ ਦਾਣੇ ਵੀ ਨਹੀਂ ਵਧਾਏ। ਪਿਛਲੇ ਵਾਰ ਸਹੀ ਸਮੇਂ 'ਤੇ ਕੀਤਾ ਸੀ, ਸਹੀ ਟਾਈਮ 'ਤੇ ਕੀਤਾ ਸੀ। ਪਰ ਹਾਂ, ਸੱਤ ਅੱਠ ਸੌ ਰੁਪਈਆ ਖਰਚਾ ਜ਼ਰੂਰ ਪੈ ਗਿਆ।
ਅਤੇ ਰਿਜ਼ਲਟ ਉਹ 'ਤੇ ਮਿਲਿਆ ਨਹੀਂ, ਕਿਉਂਕਿ ਜਿਹੜੀਆਂ ਡੀ ਵੀ ਡਬਲਯੂ ਵਰਾਇਟੀਆਂ ਨੇ, ਇਹ ਖੁਦ ਕਹਿੰਦੇ ਆ ਕਿ ਸਾਡੀ ਕਣਕ ਦੇ ਵਿੱਚ ਪੀਲੀ ਕੁੰਗੀ ਯੈਲੋ ਰੈਸਟ ਨੂੰ ਮੰਨ ਲਓ ਵੀ ਕਣ ਜੇ ਆ ਜੇ ਉਹਨੂੰ ਸਹਿਣ ਦੀ ਸ਼ੀਲਤਾ ਹੈਗੀ ਆ, ਮੰਨ ਲਓ ਵੀ ਉਹਨੂੰ ਝੱਲ ਸਕਦੀ ਹੈ ਜੇ ਉਹ ਬਿਮਾਰੀ ਉਸ ਦੇ ਵਿੱਚ ਆ ਜੇ, ਵੀ ਬਹੁਤ ਘੱਟ ਚਾਂਸਸ ਨੇ ਡੀ ਵੀ ਡਬਲਯੂ ਵਰਾਇਟੀਆਂ ਦੇ ਵਿੱਚ। ਪਰ ਜਿਹੜੀ ਅੱਠ ਸੌ ਛੱਬੀ ਆਈ ਹੈ, ਇਹਦੇ ਵਿੱਚ ਯੈਲੋ ਰੈਸਟ ਦਾ ਬਹੁਤ ਜ਼ਿਆਦਾ ਅਟੈਕ ਦੇਖਣ ਨੂੰ ਮਿਲਿਆ। ਇਸ ਕਰਕੇ ਤੁਸੀਂ ਨਵੀਆਂ ਸਪਰੇਵਾਂ, ਨਵੀਆਂ ਜੋ ਵੀ ਕੰਪਨੀ ਦੀਆਂ ਸਪਰੇਆਂ ਆਉਂਦੀਆਂ ਜਾਂ ਕੋਈ ਨਵੇਂ ਬੀਜ ਆਉਂਦੇ ਆ, ਤਾਂ ਉਹਨਾਂ ਨੂੰ ਘੱਟ ਏਰੀਏ ਦੇ ਵਿੱਚ ਟਰਾਇਲ ਕਰਕੇ ਦੇਖਿਆ ਕਰੋ ਅਤੇ ਨਾ ਹੀ ਕੋਈ ਜ਼ਿਆਦਾ ਏਰੀਏ ਦੇ ਵਿੱਚ ਕੋਈ ਬੈਨੀਫਿਟ ਨਹੀਂ ਮਿਲਦਾ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।